ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Meeta dairy farm ਤੇ।
ਉਹ ਤੇ
ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਤਿੰਨ ਝੋਟੀਆਂ ਤੇ ਦੋ ਇੱਕ ਵਹਿੜਿਆ ਤੇ।
ਦੋ ਪਸ਼ੂ ਹੈ ਤੇ ਝੋਟੀ ਆਈ ਜੇ, ਵੈੜ ਤੇ ਵਿਕੀ, ਵੈੜ ਸਿੱਧੀ ਚੱਲ ਜਣੀ ਹੁਣ।
ਠੀਕ ਆ, ਠੀਕ ਆ,
ਸਿੱਧੀ ਕਲਾ ਦੇਣੀ ਵੇਖੀ ਵੀ।
ਠੀਕ ਆ, ਠੀਕ ਆ, ਠੀਕ ਆ।
ਹਾਂ, ਵੈੜ ਵੇਖੀ ਵੇ।
ਲਓ ਜੀ, ਤਿੰਨ ਹੀ ਦਿਖਾਵਾਂਗੇ, ਤਿੰਨੇ ਝੋਟੀਆਂ ਵਾ ਤੇ ਵਹਿੜ ਬਾਈ ਕਹਿੰਦਾ ਕਿ ਵੇਗੀ ਆ।
ਵੈੜ ਵੇਗੀ ਜੇ।
ਬਹੁਤ ਚੰਗੀ ਝੋਟੀ।
ਤੇ ਬਾਕੀ ਆਪਾਂ ਗੱਲ ਕਰਦੇ ਹਾਂ ਲਾ ਲੈਂਦੋ ਵੀਰ ਨੂੰ। ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਰੱਬ ਦੀ ਕਿਰਪਾ ਬਾਬੇ ਜੀ ਦੀ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਭਾਜੀ, ਨਾਮ ਤੇ ਐਡਰੈਸ ਦੱਸਿਓ। ਠੀਕ ਆ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਆ ਜੀ, ਗਾਈ ਸਿੱਧੀ ਘਾਲਤੀ ਫਿਰ।
ਹਾਂਜੀ, ਹਾਂ, ਗਾਈ ਸਿੱਧੀ ਗੱਲ ਸੀ।
ਠੀਕ ਆ, ਤੇ ਬਾਈ ਦੱਸਿਓ ਆਹ ਪਹਿਲੇ ਨੰਬਰ ਤੇ ਝੋਟੀ।
ਹਾਂ, ਇਹ ਸੂਈ ਜੇ ਭਾਈ ਟਾਈ, ਨੌ ਦਸ ਕਿਲੋ ਦੁੱਧ ਜੇ, ਨੌ ਕਿਲੋ ਆਪਾਂ ਕਰਕੇ ਦਵਾਂਗੇ।
ਠੀਕ ਆ ਜੀ, ਠੀਕ ਆ ਜੀ। ਲਓ ਜੀ,
ਲਾਈ ਚੋਣ ਵਾਲੀ ਆਪਾਂ ਚਵਾਈ ਕਰਾ ਦੇ ਨਾਲੇ ਦੀ।
ਠੀਕ ਆ, ਠੀਕ ਆ।
ਹਾਂ,
ਸੂਆ?
ਸੂਆ ਦੂਜਾ,
ਲਓ ਜੀ, ਸੂਆ ਦੂਸਰਾ, ਇਹਦੇ ਨੀਲੀ ਰਾਵੀ ਆ ਗਈ ਏ ਤੇ ਬਿਲਕੁਲ ਤਾਜੀ ਸੂਈ ਤੇ ਜਵਾਕ ਭਾਜੀ ਇਹਦੇ ਪਿੱਛੇ।
ਕੱਟ ਇਹ ਕੱਟੀ ਮਗਰਾ।
ਠੀਕ ਆ ਜੀ, ਫੀਮੇਲ ਕਾਫ ਜੇ, ਕੱਦ ਕੁੱਦ ਚੰਗਾ ਆ ਗਿਆ ਕਰਮ ਵਾਲੀ ਦਾ।
ਹਾਂ,
ਨੌ ਲੀਟਰ ਜਿਹੜਾ ਦੁੱਧ ਐਨ ਬਿਲਕੁਲ ਠੰਡਾ ਤਿਆਰ ਆ।
ਹੁਣ ਚਵਾ ਦੇਣੇ ਨਾਲੇ।
ਬਾਕੀ ਚਵਾਈ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੀ ਦਿਖਾ ਦੇਣੀ ਆ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਤੇ ਥਣ ਵੀ ਨੋਕ ਵਾਲਾ ਵਾ। ਲਾਈਵ ਵੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਜਵਾਬ ਤੇ ਪਸਮਾ ਦਿਖਾ ਦੇਣਾ ਤੇ ਆਹ ਵਾਲਾ ਦਾ ਜਵਾਕ ਜੇ। ਇੱਧਰਲੀ ਸਾਈਡ ਦਾ ਆਪਾਂ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾ ਦਿੰਦੇ।
ਵੀਹ ਬੱਚਾ ਆਹ ਵੇਖੋ, ਚਾਰੂ ਬੜੀ ਉਧਰ ਦੇਖੋ।
ਠੀਕ ਆ, ਠੀਕ ਆ ਜੀ।
ਆ ਲਓ ਭਾਜੀ।
ਲਓ ਜੀ, ਆ ਜਵਾਕ ਛੱਡਦਾ ਥੱਲੇ।
ਹਾਂ,
ਵੇਖਿਓ ਭਾਜੀ ਮਾੜਾ ਜਿਹਾ ਪਰੇ।
ਭੱਜ ਗਿਆ ਗਾ, ਭੱਜ ਦੌੜ ਲੱਗ ਗਿਆ ਜਿਹੜੀ ਬਹਿ ਜੀ ਭਾਈ।
ਹਾਂਜੀ, ਬਹਿ ਜਾਓ।
ਪਸਮ ਪੀ ਪਸਮ ਪਈ ਆ ਡੰਗਰ ਵੇਲੋ, ਸੀਲ ਕਿੱਡੀ ਆਉਂਦੇ ਮਿਲ ਪਈ ਜੀ। ਵੇਖੋ
ਆਉਂਦਿਆਂ ਮਿਲ ਪਈ, ਬਿਲਕੁਲ ਸਹੀ ਗੱਲ ਹੈ। ਠੰਡੀ ਧੀਰੀ ਆ ਤੇ ਪੱਠੇ ਪੁੱਠੇ ਵੀ ਆਉਂਦੇ ਹੁੰਦੇ ਆ ਵੀ ਖਾਣ ਕਰਮ ਵਾਲੀ। ਲਓ ਜੀ, ਲਾਗੇ ਤੋਂ ਚੈੱਕ ਕਰਦੇ ਆ ਆਪਾਂ ਥਣਾਂ ਦਾ ਪਸਮਾ, ਬਹੁਤ ਹੀ ਚੰਗਾ ਐਨ ਕਿੱਲੇ ਗੜਵਾਈਆਂ।
ਮਾਰਨ ਪਾਣੀ ਮੁੰਡਾ ਚੱਲ ਪਾ ਕੇ ਉਹ ਬਾਰੇ ਨੂੰ ਯਾਰ।
ਦੋ ਮਿੰਟ ਲਾ ਗਾ ਜਾ।
ਹਾਂ ਚੱਲ,
ਇੱਧਰ ਮਗਰਲੀ ਸਾਈਡ।
ਉਹ ਫੱਟੀ ਫੜਾਈ ਮੇਰਾ ਵੀਰ।
ਜਿੱਥੇ
ਆ ਭਾਈ।
ਠੰਡੇ ਵਾਲੀ ਪੇਟੀ ਹੈ।
ਨਹੀਂ, ਠੰਡੇ ਵਾਲੀ ਨਹੀਂ, ਬੈਟਰੀ ਵਾਲੀ ਹੂੰ।
ਅੱਛਾ।
ਹਲੋ ਭਾਜੀ, ਚੋਦੀਏ।
ਹਾਂਜੀ, ਲਓ ਜੀ, ਆਹ ਵਾਲੇ ਥਣਾਂ ਦੀ ਚਵਾਈ ਜੇ। ਚਵਾਈ ਚੂਈ ਜਿਹੜੀ ਆ ਨਾ ਇੱਕ ਨੰਬਰ, ਮੋਟੀ ਧਾਰ, ਕੋਈ ਭੂਰ ਛੱਟਾ ਨਹੀਂ ਹੈਗਾ।
ਆਹ ਵਿੱਚ ਹੀ ਗਾਲ।
ਠੀਕ ਆ ਜੀ, ਆਹ ਵਾਲੀ ਗਾੜ ਜੇ ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜਿਹੜੀ ਇਹ ਵੀ ਐਨ ਇੱਕ ਨੰਬਰ ਆ, ਕੋਈ ਭੂਰ ਛੱਟਾ ਨਹੀਂ ਹੈਗਾ, ਭੋਲੀ ਧਾਰ ਤੇ ਹੈ ਵੀ ਬਿਲਕੁਲ ਸ਼ਾਂਤ ਸੁਭਾਅ ਵਾਲੀ। ਕਿੰਨਾ ਕੁ ਭਰ ਜੂਗੀ ਦੁੱਧ ਭਾਜੀ ਇਹ?
ਦੁੱਧ ਵੀ ਜੀ ਇਹ ਸੂਈ ਨੂੰ ਆਇਆ ਅੱਠ ਕੁ ਦਿਨ ਹੋ ਗਏ, ਨੌ ਦਿਨ।
ਠੀਕ ਆ,
ਦੁੱਧ ਕਰੂ ਬਾਰਾਂ ਕਿਲੋ ਤੇਰਾਂ ਕਿਲੋ ਸੀ ਦੁੱਧ ਸੇਵਾ ਦੇ ਭਾਈ, ਪਿਓਰ ਨੀਲੀ ਦੀ ਹੈ ਵੇਲੋ।
ਠੀਕ ਆ, ਠੀਕ ਹੈ, ਠੀਕ ਆ, ਠੀਕ ਆ।
ਦੁੱਧ ਹੁੰਦਾ ਸੇਵਾ ਦਾ।
ਹਾਂਜੀ ਹਾਂਜੀ,
ਅਰੇ ਫਰੀ ਵੇ।
ਤੁਹਾਡੇ ਸਾਹਮਣੇ ਤਾਰੀ ਮੇਰਾ ਮਿਲ ਪਈ ਉਸੇ ਵੇਲੇ ਸੀਲ ਕਿੱਡੀ ਆ।
ਬਿਲਕੁਲ ਬਿਲਕੁਲ ਜੀ, ਠੰਡੀ ਸੀਲ ਆ। ਚਲੋ ਛੱਡ ਦਿਓ ਜਵਾਕ ਨੂੰ ਥੋੜ੍ਹਾ ਜਿਹਾ।
ਜਵਾਕ ਦੁੱਧ ਹੈਗਾ ਥੱਲੇ ਰੋਜ਼ ਨਹੀਂ ਹੁੰਦੀ। ਹੁਣ ਅੱਗੇ ਜਵਾਕ ਨੂੰ ਦੁੱਧ ਛੱਡਿਆ, ਰਾਤੀ ਮੈਂ ਵਾਹੁਣ ਡਿਆ ਸੀ ਜੀ ਆ।
ਠੀਕ ਹੈ, ਠੀਕ ਹੈ।
ਕਰਦੇ ਹੈਗਾ ਥੱਲੇ।
ਲਓ ਜੀ, ਬਾਲਟੀ ਜਿਹੜੀ ਐਨ ਕੰਢਿਓ ਕੰਢੀ ਕਰਤੀ ਕਰਮ ਵਾਲੀ ਨੇ।
ਆ ਲਓ, ਆ ਵੇਲੋ, ਲਾਗੇ ਮਾਰ ਦੋ ਭਾਈ ਕੈਮਰਾ ਮੜਿਆ।
ਠੀਕ ਹੈ, ਠੀਕ ਹੈ ਜੀ।
ਦੁੱਧ ਵੇਲੋ ਥੱਲੇ ਵੀ ਹੈਗਾ ਜੀ, ਵੇਲੋ, ਉਹ ਵੇਖੋ ਥੱਲੇ ਮਾਰੋ ਕੈਮਰਾ।
ਚੈੱਕ ਕਰ ਸਕਦੇ ਤੁਸੀਂ, ਦੁੱਧ ਐਨ ਕੰਢਿਓ ਕੰਢੀ ਆ ਤੇ ਦੁੱਧ ਥੱਲੇ ਵੀ ਅਜੇ ਹੈਗਾ ਜੇ ਥਣਾਂ ਦੇ ਵਿੱਚ, ਵੇਖ ਸਕਦੇ ਤੁਸੀਂ।
ਹਾਂ, ਆ ਲਓ
ਇਹ ਬਦਲੋ ਜੀ, ਫੜ ਜੋ।
ਇਹਦਾ ਕਿੰਨਾ ਕੁ ਮੁੱਲ ਭਾਜੀ ਫਿਰ?
ਭਾਜੀ, ਦੁੱਧ ਹੁਣ ਆਪਾਂ ਜ਼ਿਆਦਾ ਨਹੀਂ ਆਂਦੇ, ਨੌ ਕਿਲੋ ਤੋਂ ਆਪਾਂ ਸਾਢੇ ਅੱਠ ਕੇ ਗਿਣ ਕੇ ਦਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਆ,
ਆਪਾਂ ਦਸ ਵੀ ਨਹੀਂ ਆਂਦੇ, ਨੌ ਵੀ ਨਹੀਂ ਆਂਦੇ, ਆਪਾਂ ਘੱਟ ਹੀ ਦੱਸਦੇ। ਜਿਹੜਾ ਵੀਰ ਨੇ ਕਿਸੇ ਲਾਮਾ ਦੇਣਾ ਮਾੜਾ ਚੰਗਾ। ਚੁਆਈ ਇੱਕ ਨੰਬਰ ਦੀ, ਸੂਈ ਨੂੰ ਅੱਜ ਅੱਠਵਾਂ ਨੌਵਾਂ ਦਿਨ ਹੋ ਗਏ, ਤਾਜ਼ਾ ਬੱਚਾ ਵੇਖ ਲਓ, ਕੱਟੀ ਜੇ ਮਗਰ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਕੱਟੀ ਆ,
ਇਹ ਮੁੱਲ ਦੇ ਦਈਏ ਭਾਈ ਛਿਹੱਤਰ ਦੀ।
ਕਰ ਦਿਓ ਹਾਂ ਨਾ ਜਾਇਜ਼ ਜੀ।
ਦੱਸ ਦੋ ਤੁਸੀਂ, ਦੱਸ ਦੋ, ਆਇਓ ਭਾਈ, ਦੱਸੋ ਤੁਸੀਂ।
ਮੈਂ ਦੱਸਾਂ, ਮਨਜੋਤ
ਆ ਜਾਓ ਬਗੀਚੇ ਭਾਜੀ।
ਆਹੋ ਦੱਸ ਦੋ, ਚੱਲ ਕੋਈ ਦੱਸ ਦੋ।
ਦੱਸੇਗਾ। ਮਨਜੋਤ ਸਿੰਘ ਆ ਗਿਆ ਜੀ ਅੱਜ।
ਮਨਜੋਤ ਵੀਰ, ਕੀ ਹਾਲ ਆ?
ਬਸ ਵਧੀਆ ਵਧੀਆ।
ਕਰਾ ਦੋ ਮਾਨ ਤਾਨ ਫਿਰ।
ਕੋਈ ਨਹੀਂ, ਬਹੱਤਰ ਹਜ਼ਾਰ ਦੇ ਦਾਂਗੇ।
ਠੀਕ ਆ,
ਬਹੱਤਰ ਦੀ।
ਤੇਰਾ ਬੜਾ ਚੰਗਾ ਟੱਪਾ ਲਾਤਾ ਹੀ।
ਕੋਈ ਨਹੀਂ, ਕਹਿਤਾ ਤਾਂ ਠੀਕ ਆ।
ਅੱਛਾ,
ਚੱਲ ਦੇ ਦਾਂਗੇ ਬਹੱਤਰ ਦੀ ਰਾਤ।
ਕੋਈ ਨਹੀਂ, ਕੋਈ ਨਹੀਂ,
ਪਰ
ਲਓ ਜੀ, ਬਹੱਤਰ
ਮਹਿੰਗੀ
ਵੇਖ ਲਓ ਜੇ ਆਪਣੇ ਹਿਸਾਬ ਨਾਲ ਦੱਸਦਾ।
ਆ ਜੀ। ਅੱਛਾ,
ਨਹੀਂ ਹੈਗੀ ਮਹਿੰਗੀ ਵਿਚਾਰੇ ਦੀ, ਚੱਲ ਕੋਈ
ਚਲੋ ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਕੋਈ ਨਹੀਂ, ਆਪਣਾ ਪੋਤਿਆ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ ਆ।
ਲਓ ਜੀ,
ਕੋਈ ਨਹੀਂ, ਪਰ ਉਹਦਾ ਚਲੋ ਉਹਨੇ ਕਹਿਤਾ ਜੋ ਕਹਿਤਾ।
ਠੀਕ ਆ ਵੀਰ, ਉਹਦਾ ਉਹਦਾ ਇਹਨੂੰ ਵੀ ਚੱਲ ਹੁਣ ਬਜਣਾ ਬੁਜਣਾ ਨਹੀਂ ਗੱਲ
ਨਹੀਂ ਬਜਲਾ।
ਚਲੋ ਕੋਈ ਗੱਲ
ਕੋਈ ਇਹਦੀ।
ਚਲੋ ਉਹਨੇ ਮੈਨੂੰ
ਨਹੀਂ ਆ, ਬਿਲਕੁਲ ਬਿਲਕੁਲ
ਆਹੋ ਆ, ਨਹੀਂ ਲਈ ਆ, ਮੈਨੂੰ ਪਤਾ ਲੱਗ ਗਿਆ।
ਤੁਹਾਨੂੰ ਦੱਸਣ ਜਾਂ ਜਿਹਨੇ ਲਈ ਆ ਘਾਟਾ ਹੈ।
ਕੋਈ ਨਹੀਂ ਸੁਣੂ, ਜੇ ਬੱਚੇ ਨੇ ਕਹਿਤਾ ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਯਾਰ, ਕਹਿਤਾ ਕਹਿਤਾ।
ਠੀਕ ਹੈ।
ਠੀਕ ਆ, ਚਲੋ ਠੀਕ ਆ।
ਲਓ ਜੀ, ਬਹੱਤਰ ਹਜ਼ਾਰ ਦੀ ਨੀਲੀ ਰਾਵੀ।
ਹਾਂ ਮੇਰਾ ਵੀਰ ਹੁਣ ਨਾ ਇਹਦਾ ਛੋਟੇ ਬੇਟੇ ਦਾ ਮਾਣ ਹੈ ਆਪਣੇ ਬੱਚਿਆਂ ਦਾ, ਇਹਦਾ ਹੀ ਮਾਣ ਕੀਤਾ ਜੀ।
ਆ ਝੋਟੀ
ਹੁਣ ਮੈਂ ਤਾਂ ਕਿਹਾ ਛਿਹੱਤਰ ਕਿਹਾ, ਪਝੱਤਰ ਕਹਿ ਦੂਗਾ, ਪਰ ਉਹਨੇ ਚਲੋ ਕੋਈ ਨਹੀਂ, ਜੋ ਕਹਿਤਾ।
ਠੀਕ ਹੈ ਜੀ, ਹਾਂਜੀ, ਠੀਕ ਆ।
ਕੋਈ ਗੱਲ ਨਹੀਂ, ਕੋਈ ਨਹੀਂ ਭਰਾ, ਏ
ਇਹ ਦੂਜੇ ਨੰਬਰ ਤੇ ਭਾਜੀ ਕਿਵੇਂ ਆ?
ਹਾਂ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ, ਦੂਜੇ ਨੰਬਰ ਤੇ ਸੂਈ ਜੇ ਭਾਜੀ, ਇਹ ਵੀ ਸਵੇਰੇ ਆਈ ਜੇ, ਚਵਾਈ ਹੋ ਗਈ ਆਈ ਜੇ।
ਦੂਜੇ ਨੰਬਰ ਤੇ। ਠੀਕ ਹੈ ਜੀ, ਠੀਕ ਹੈ ਜੀ,
ਇਧਰੋਂ ਆਏ ਨੂੰ ਇਹ ਇੱਕ ਬੱਤੀ ਨਹੀਂ ਆਉਂਦੀ ਸਾਡੇ ਰਾਤ ਦੀ।
ਬੱਤੀ ਨਹੀਂ ਹੋਣੀ। ਹਾਂ,
ਠੀਕ ਹੈ, ਠੀਕ ਆ,
ਹਾਂ, ਇਹ ਕੋ ਦੁੱਧ ਕੋ ਛੇ ਕਿਲੋ,
ਠੀਕ ਹੈ ਜੀ,
ਇਹਦਾ ਬੱਚਾ ਉਧਰ ਦੇਖੋ, ਵਿਖਾ ਦਿੰਦੇ, ਕੋਈ ਨਹੀਂ,
ਆਪਾਂ ਉਹ ਹੀ ਬੱਚਾ ਇਹਦਾ, ਆਪਾਂ ਵੱਧ ਨਹੀਂ ਆਂਦੇ।
ਠੀਕ ਹੈ, ਠੀਕ ਆ,
ਵਿਖਾ ਦੋ।
ਆਹ ਜੇ ਬੱਚਾ ਇਹਦਾ ਕੱਟਾ ਜੇ, ਇਹ ਮੁੱਝੇ ਹੋਏ ਤੋਂ ਬਾਅਦ।
ਠੀਕ ਆ ਜੀ। ਮੇਲ ਕਾਫ ਜੇ।
ਆਹ ਜੇ ਬੱਚਾ,
ਠੀਕ ਆ ਜੀ।
ਹਾਂ, ਸੂਈ ਨੂੰ
ਕਿੰਨਾ ਕੁ ਟਾਈਮ ਹੋ ਗਿਆ ਉਸ ਨੂੰ?
ਮਹੀਨੇ ਦੀ ਸੂਈ ਹੋਊ।
ਕੋ ਮਹੀਨੇ ਦੇ ਹੋ ਗਿਆ ਭਾਈ ਟਾਈਮ।
ਠੀਕ ਆ ਜੀ, ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਤੇ ਛੇ ਲੀਟਰ ਦਾ ਦੁੱਧ ਤਿਆਰ ਆ।
ਹਾਂ, ਆਪਾਂ ਇੰਨਾ ਹੀ ਪਾਈ ਕਰਕੇ ਦੱਸਾਂਗੇ।
ਠੀਕ ਆ। ਸੂਆ ਭਾਜੀ?
ਸੂਆ ਤੀਜਾ ਚੌਥਾ ਲਾ ਲੇ, ਤੀਜਾ ਲਾ ਲਿਆ, ਐਵੇਂ ਆਪਾਂ ਕਹਿ ਦਈਏ ਕਿਲਵਾ ਆ।
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਨਹੀਂ, ਠੀਕ ਹੈ ਗੱਲ।
ਲਓ ਜੀ, ਸੂਆ ਆਪਣੇ ਸਮਝਣੇ ਪਈ ਕਹਿੰਦਾ ਕਿ ਤੁਸੀਂ ਲਾ ਲਿਓ, ਦੂਜਾ ਲਾ ਲੇ, ਤੀਜਾ ਲਾ ਲੇ, ਕੋਈ ਚੌਥਾ ਵੀ ਲਾ ਲੇ।
ਤੇ ਗੱਲ ਸਹੀ ਦੱਸੀ ਚੰਗੀ ਹੁੰਦੀ ਹੈ। ਆਓ ਫੜੀ ਉਹ ਮਰ ਫੜੀ ਉਹ।
ਤੇ ਛੇ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ।
ਹਾਂ,
ਇਹ ਹੈ ਸਿੰਗਲ ਹੱਡੀ ਤੇ ਕੱਦ ਕੁੱਦ ਚੰਗਾ ਵਾ ਕਰਮ ਵਾਲੀ ਦਾ, ਜੈਡ ਬਲੈਕ। ਲਓ ਜੀ, ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਚੱਡਾ ਵੀ ਚਲੋ ਸਫਾਈਆਂ ਦੇ ਵਿੱਚ, ਤੇ ਬਾਕੀ ਚੋਈ ਚਵਾਈ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ, ਥਣ ਥੁਣ ਚੰਗਾ ਵਾ।
ਗਾੜੀ ਬੰਦ ਕੁੰਡੇ ਦਾ ਭਾਈ। ਹਾਂ,
ਕਿੰਨਾ ਕੁ ਭਾਜੀ ਇਹਦਾ ਮੁੱਲ ਕਰਨਾ ਜੇ?
ਇਹ ਭਾਜੀ ਹਾਂ ਨਾ ਦੇ ਦਈਏ ਪਚਵੰਜਾ ਦੀ।
ਪਚਵੰਜਾ ਦੀ ਕਰ ਦਈਏ ਚੋਂ ਮਹਾ ਮਹਾਨਾ ਹੈ, ਹਜ਼ਾਰ ਕੁ ਹੋਰ ਛੱਡ ਦਈਏ।
ਹਾਂ, ਪੂਰੇ ਤਰਵੰਜਾ ਦੇ ਦਈਏ, ਪੂਰੇ ਭਾਜੀ ਬਵੰਜਾ ਹਜ਼ਾਰ ਦੀ ਹਾਂ ਨਾ ਦੇਵਾਂਗੇ। ਦੁੱਧ ਛੇ ਕਿਲੋ ਦਾ ਮਾਸਾ ਘੱਟ ਵੀ ਸਕਦਾ ਜੀ, ਵੱਧ ਨਹੀਂ ਆਪਾਂ ਦੇ।
ਠੀਕ ਆ, ਠੀਕ ਆ, ਠੀਕ ਆ।
ਆਈ ਵੀ ਸਾਹਮਣੇ ਵਾਲੀ ਨਾ, ਕਿਉਂ ਸਾਡੇ ਤੁਹਾਨੂੰ ਪਤਾ ਇੱਧਰ ਬਾਰਡਰ ਇਲਾਕੇ 'ਚ ਮੱਝਾਂ ਆਉਂਦੀਆਂ ਵਾ, ਉਧਰ ਪਾਣੀ ਪੂਣੀ ਦਾ ਪੱਠੇ ਪੁੱਠੇ ਨਹੀਂ, ਤੂੜੀ ਤਾਂ ਨਹੀਂ ਮਰਿਆ ਸਾਰੇ
ਹਾਂਜੀ ਹਾਂਜੀ ਹਾਂਜੀ,
ਆ ਗੂ ਕੀ ਪਾਉਂਦੇ
ਲੋਕਾਂ ਦਾ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਆਗ ਉਗ ਜ਼ਿਆਦੇ ਪਾਉਂਦੇ, ਸਿੱਧੀ ਗੱਲ।
ਲਓ ਜੀ, ਸਾਂਭਣ ਵਾਲਾ ਭਰਾ ਖੜੇ ਤੇ ਦੁੱਧੋਂ ਫਰਕ ਪਾ ਜੂਗੀ।
ਹਾਂਜੀ,
ਬਵੰਜਾ ਹਜ਼ਾਰ ਦੇ,
ਬਵੰਜਾ ਦੀ ਕਹਿਤੀ, ਬਵੰਜਾ ਠੀਕ ਆ।
ਬਵੰਜਾ ਕਹੋ ਜੇ ਤੁਸੀਂ ਮਾਨਤਾ ਕਰੋਗੇ ਜੇ
ਮਾਨ ਇੱਕ ਹਜ਼ਾਰ ਛੱਡ ਦਈਏ ਫਿਰ।
ਇਕਵੰਜਾ।
ਪੂਰੇ ਇਕਵੰਜਾ ਦੀ ਹਾਂ ਨਾ ਜੀ।
ਇਹ ਵੀ ਠੀਕ ਆ।
ਲਓ ਜੀ, ਪੂਰੇ ਇਕਵੰਜਾ ਹਜ਼ਾਰ ਦੀ,
ਬਾਕੀ
ਹਾਂ,
ਬਿਲਕੁਲ ਨਾਰਮਲ।
ਚੰਗੀ ਮੈਂ ਕੋਈ ਸਾਂਭ ਲੂਗਾ, ਚਲੋ ਇਹ ਵੀ।
ਸਾਹਮਣੇ ਜਵਾਬ ਸਮਾ ਓਕੇ ਲਗਾਏ ਪੋਲੀ ਰੂ ਵਰਗੀ ਜੀ।
ਹਾਂ,
ਠੀਕ ਆ। ਫਿਰ ਨੀਲੀ ਰਾਵੀ ਆ ਗਈ ਟੇਢੇ ਕੱਟ ਵਾਲੀ ਭਾਜੀ ਤੀਜੇ ਨੰਬਰ ਤੇ, ਦੱਸਿਓ ਇਹਦੇ ਬਾਰੇ।
ਹਾਂ, ਇਹਦੇ ਵਿੱਚ ਹੀ ਫਾਇਦੇ ਵੀ ਦੋ ਜੇ, ਛੇ ਕਿਲੋ ਇਹਦੇ ਕੋਲ ਦੁੱਧ ਜੇ ਤੇ ਛੇ ਮਹੀਨੇ ਦੀ ਗੱਭਣ ਜੇ।
ਅੱਛਾ ਜੀ, ਠੀਕ ਆ। ਲਓ ਜੀ, ਛੇ ਕਿਲੋ ਹੀ ਦੁੱਧ ਤੇ ਛੇ ਮਹੀਨਿਆਂ ਦੀ ਚੈੱਕ ਪਾਸ।
ਤੇ ਇਹਦੇ ਫਾਇਦੇ ਵੇਖੋ ਦੋ, ਇਹਨੇ ਹੁਣ ਦੁੱਧ ਵੀ ਦੇਈ ਜਾਣਾ ਤੇ ਗਰਮੀ 'ਚ ਫੇਰ ਸੂਪਣਾ ਜੇ।
ਹਾਂਜੀ, ਸੂਪ ਬਣਾ, ਸਹੀ ਗੱਲ ਆ।
ਇਹ ਗਰਮੀ ਮੱਝ ਲੈਣ ਦੀ ਲੋੜ ਨਹੀਂ ਪੈਣੀ ਕਿਹਨੂੰ ਫੇਰ।
ਠੀਕ ਆ, ਠੀਕ ਆ,
ਪਿਓਰ ਨੀਲੀ ਰਾਵੀ ਜੇ ਕੁੜੇ, ਦੁੱਧ ਵੀ ਡੇਅਰੀ ਚੋਂ ਆਈ ਆ, ਲਾਲ ਜੀ ਹੋਈ ਆ, ਚੌਦਾਂ ਪੰਦਰਾਂ ਕਿਲੋ ਚੋਂਦੀ ਏ।
ਠੀਕ ਆ, ਠੀਕ ਆ। ਲਓ ਜੀ, ਚੌਦਾਂ ਪੰਦਰਾਂ ਕਿਲੋ ਦਾ ਮਿਲਕ ਰਿਕਾਰਡ ਜੇ। ਕਿੰਨਵੇਂ ਸੂਆ ਸੂਣਾ ਇਹਨੇ ਭਾਜੀ?
ਹਾਂ, ਸੂਆ ਇਹ ਤੀਜਾ ਸੂਣਾ ਜੀ, ਹੁਣ ਐਵੇਂ ਦੂਜਾ ਕਹਿ ਦਈਏ ਤੀਜਾ ਸੂਆ।
ਠੀਕ ਆ, ਠੀਕ ਆ। ਲਓ ਜੀ, ਤੀਜਾ ਸੂਆ ਸੂਣਾ ਜੀ, ਤਾਂ ਟੇਢਾ ਕੱਟ ਆ ਗਈ ਜੇ।
ਹਾਂ,
ਵੇਖ ਸਕਦੇ ਤੁਸੀਂ ਕੱਦ ਕੁੱਦ ਚਲੋ ਚੰਗਾ ਵਾ ਕਰਮ ਵਾਲੀ ਦਾ।
ਇਹਦੇ ਭਾਈ ਫਾਇਦੇ ਬੜੇ ਦੋ ਨਾ, ਹੁਣ ਇਹਨੇ ਦੁੱਧ ਵੀ ਪਿਆਈ ਨਾ ਦੋ ਮਹੀਨੇ ਜੇ ਤੇ ਗਰਮੀ ਦੇ ਚੜ੍ਹਦੇ ਫੇਰ ਸੂਪਣਾ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਨੀਲੀ ਰਾਵੀ
ਮੰਨ ਲਓ ਉਧਰੋਂ ਉਧਰੋਂ ਕਣਕਾਂ ਦੀ ਮਤਲਬ ਵਾਢੀ ਵੁਢੀ ਹੋਣੀ ਆ ਤੇ ਇਹਨੇ ਫੇਰ ਸੂਪਣਾ, ਸ਼ਾਇਦ ਉਹ ਦੋ ਚਾਰ ਦਿਨ ਵਾਧੀ ਹੋਊਗੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਬੱਗੀ ਨਾਲ ਵਾਲੀ ਆ।
ਇਹਦਾ ਕੱਟ ਜੇ ਜਿਹੜਾ ਮੇਰਾ ਵੀਰ ਹੁਣ ਨਾਲੇ ਖੜੇ ਦੁੱਧ ਛੇ ਕਿਲੋ ਮੇਰੇ ਕੋਲੋਂ ਮਿਣ ਕੇ ਖੜੇ, ਸਾਢੇ ਪੰਜ ਦੀ ਗਰੰਟੀ ਦੇਵਾਂਗੇ ਆਪਾਂ।
ਲਓ ਜੀ, ਛੇਆਂ ਤੋਂ ਪਲੱਸ ਹੀ ਆ ਜਿਹੜੀ ਇਹਦਾ ਟੇਢਾ ਕੱਟ ਆ ਗਈ। ਠੀਕ ਆ ਜੀ, ਠੀਕ ਆ, ਠੀਕ ਆ। ਲਓ ਜੀ, ਹੋਊਗਾ ਛੇ ਪਰ ਸਾਢੇ ਪੰਜ ਦੀ ਗਰੰਟੀ ਆ ਵੀਰ ਦੀ।
ਹਾਂ
ਕੱਦ ਇਹਦਾ ਵੀ ਚੰਗਾ ਵਾ, ਪਿੱਠ ਪੂੜਾ ਚਲੋ ਚੌੜਾ ਲੱਗਾ ਕਰਮ ਵਾਲੀ ਨੂੰ, ਤੇ ਥਣ ਥੁਣ ਵੀ ਨੋਕ ਵਾਲਾ ਲੱਗਾ ਵਾ।
ਹਾਂਜੀ,
ਇਹਦਾ ਕਿੰਨਾ ਕੁ ਕਰਨਾ ਮੁੱਲ ਭਾਜੀ?
ਇਹਦਾ ਵੀ ਮੈਂ ਮੁੱਲ ਕਰਦਾ ਪਝੱਤਰ ਹੀ ਇਹਦਾ ਵੀ।
ਅੱਛਾ ਜੀ,
ਸੇਮ ਵੀਰ ਜੀ, ਇਹ ਵੀ ਦੇ ਦਾਂਗੇ ਬਹੱਤਰ ਦੀ, ਉਹ ਕਹਤਾ ਛੋਟੇ ਨੇ
ਹੂੰ
ਠੀਕ ਆ,
ਬਹੱਤਰ ਦੀ ਇਹ ਲੈ ਜੇ, ਮੈਂ ਬਹੱਤਰ ਦੀ ਉਹ ਲੈ ਜੇ, ਜਿਹੜੀ ਮਰਜ਼ੀ ਬਹੱਤਰ ਦੀ ਆ।
ਠੀਕ ਹੈ ਜੀ, ਠੀਕ ਆ, ਠੀਕ ਹੈ।
ਆਪਾਂ ਹਾਂ ਨਾ ਪੰਜਾਹ ਹਜ਼ਾਰ ਦੇ ਦਾਂਗੇ ਪੂਰੇ ਦੀ,
ਉਹ
ਲਓ ਜੀ, ਇਹ
ਪੂਰੇ
ਚੋਂ ਵੀ ਕਰਦੇ
ਪੰਜਾਹ।
ਪੰਜਾਹ ਦੀ।
ਥੋੜਾ ਬਹੁਤਾ ਫਿਰ, ਉਹਦੇ ਤਾਜੀ ਦੇ ਬਰਾਬਰ ਨਾ ਕਰ ਹੁਣ ਥੋੜਾ।
ਹੈ ਨਹੀਂ, ਉਹ ਤਾਜ਼ੀ ਤੋਂ ਵੱਧ ਜੇ।
ਨਹੀਂ ਹੈ ਵੱਧ ਆ, ਪਰ ਝੋਟੀ ਤਾਜੀ ਤਾਜੀ
ਹਾਂ,
ਚਲੋ ਕਰ ਦੋ ਮਾਨਤਾਨ ਥੋੜਾ ਬਹੁਤਾ।
ਹੁੰਦੀ, ਥੋੜਾ ਜਿਹਾ ਕਰ ਦੋ।
ਇਹਦਾ ਭਾਈ ਇਕਹੱਤਰ ਹਜ਼ਾਰ ਦੇ ਦਾਂਗੇ ਹਾਂ ਨਾ ਹੀ,
ਇਕਹੱਤਰ ਦੀ।
ਹਾਂ, ਬਸ ਆ ਠੀਕ ਆ।
ਪੂਰੇ ਇਕਹੱਤਰ ਦੀ ਹਾਂ ਨਾ ਹੀ।
ਠੀਕ ਆ। ਲਓ ਜੀ, ਹਾਂਜੀ ਹਾਂਜੀ,
ਇਹਦੇ ਫਾਇਦੇ ਦੋ ਨਾ ਵੀਰ ਜੀ, ਜਿੱਥਾ ਕਿ ਇੱਕ ਨਾਲ ਹੀ ਤੋਕੜ ਗੱਭਣਿਆ, ਦੁੱਧ ਵੀ ਪੰਜ ਛੇ ਕਿਲੋ ਹੈਗਾ ਵਾ, ਫਾਇਦੇ
ਹਾਂ,
ਠੀਕ ਆ।
ਵੇਖੋ ਨਾ ਇਹਦੇ।
ਹਾਂਜੀ, ਇਹ ਤਾਂ
ਇਹ ਤਾਂ ਗੱਲ ਹੈਗੀ ਆ।
ਹੁਣ ਵੀਰ ਮੇਰਾ ਕੋਈ ਸੱਜਣ ਮੰਨ ਲਓ ਲੈਣੀ ਆ,
ਗੱਲ ਸਹੀ ਆ।
ਹਾਂ,
ਉਹਨੂੰ ਗਰਮੀ 'ਚ ਫੇਰ ਲੋੜ ਪੈਣੀ ਮਾਈ ਦੀ। ਇਹਦੇ ਫਾਇਦੇ ਦੋ ਵੇਖੋ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂ, ਦੁੱਧ ਵੀ ਮਈਆਂ ਮੰਨ ਲਓ
ਹਾਂਜੀ ਹਾਂਜੀ,
ਹਾਂ,
ਸੈਂਪਲ ਵਾਲਾ।
ਸੈਂਪਲ ਵਾਲਾ ਦੁੱਧ ਆ। ਲਓ ਜੀ ਪਸ਼ੂ।
ਇਹ ਹਾਂ ਨਾ ਆਪਾਂ ਪੰਜਾਹ ਦੀ ਦਵਾਂਗੇ ਪੂਰੇ ਦੀ।
ਠੀਕ ਹੈ ਜੀ,
ਕੱਟਾ ਦੇ ਮਗਰ ਜੇ ਦੁੱਧ ਆਪਾਂ ਪੰਜ ਛੇ ਤੋਂ ਮਾਸਾ ਅੰਦਰ ਹੀ ਕਹਿ ਕੇ ਦਿੰਦੇ ਆ, ਪੂਰੇ ਪੰਜਾਹ ਦੀ ਹਾਂ ਨਾ ਹੋਊਗੀ।
ਠੀਕ ਹੈ, ਠੀਕ ਹੈ। ਲਓ ਜੀ, ਪੂਰੇ ਪੰਜਾਹ ਹਜ਼ਾਰ ਦੀ ਹਾਂ ਨਾ ਤੇ ਬਾਕੀ ਪਸ਼ੂ ਚੰਗੇ ਆ ਵੀਰ ਦੇ ਕੋਲ ਤੇ ਰੇਟ ਬਿਲਕੁਲ ਨਾਰਮਲ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਹਾਂ ਹਾਂ, ਉਹਨਾਂ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।